ਸ਼੍ਰੀ guru tegh bahadur ji ਦੇ shaheedi ਦਿਹਾੜੇ ਨੂੰ ਸਮਰਪਿਤ ਤਿੰਨ ਸੌ ਪੰਜਾਹਵਾਂ ਜਿਹੜਾ shaheedi ਦਿਹਾੜਾ ਮਨਾਉਣ ਵਾਸਤੇ punjab ਸਰਕਾਰ ਜਿਹੜੀ ਹੈ ਉਹ ਪੱਬਾਂ ਭਾਰ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਇਹਨਾਂ shaheedi ਦਿਹਾੜੇ ਨੂੰ ਮਨਾਉਣ ਵਾਸਤੇ ਲਾਈਟ ਐਂਡ ਸਾਊਂਡ ਦਾ ਜਿਹੜਾ ਪ੍ਰੋਗਰਾਮ Firozpur ਵਿੱਚ ਰੱਖਿਆ ਗਿਆ ਤੇ ਸਾਡੇ ਨਾਲ ਮੌਜੂਦ ਨੇ ਅਧਿਕਾਰੀ ਏਡੀਸੀ ਸਾਹਿਬ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਦੀ ਜਿਹੜੀ ਹੈ ਤਿਆਰੀ ਜਿਹੜੀ ਅਮਲ 'ਚ ਲਿਆਂਦੀ ਜਾ ਰਹੀ ਹੈ ਤਾਂ ਜੋ ਲੋਕਾਂ ਨੂੰ ਵੱਧ ਤੋਂ ਵੱਧ ਇੱਕ ਮੈਸੇਜ ਦਿੱਤਾ ਜਾ ਸਕੇ ਗੁਰੂਆਂ ਦੀ ਜਿਹੜੀ ਹੈ ਸ਼ਹਾਦਤ ਦੇ ਨਾਲ ਜੋੜਨ ਦਾ। ਸਰ ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਸਰ, ਇਹ ਜਿਹੜਾ ਪ੍ਰੋਗਰਾਮ ਹੋ ਰਿਹਾ ਸਰ, ਕੀ ਇਹ ਮੈਸੇਜ ਲੋਕਾਂ ਨੂੰ ਦੇਣ ਜਾ ਰਿਹਾ?
ਆ ਸਾਢੇ ਤਿੰਨ ਸੌ ਸਾਲਾ ਨੌਵੀਂ ਪਾਤਸ਼ਾਹੀ guru tegh bahadur ji ਦਾ ਜੋ ਸਮਾਰੋਹ ਹੈ, ਜੋ ਸਮਰਪਿਤ ਦਿਨ ਹੈ, ਉਹ 'ਚ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਹੋਣ ਜਾ ਰਿਹਾ। ਕੱਲ ਪੰਜ ਵਜੇ ਐਂਟਰੀ ਟਾਈਮ ਹੈ ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਸੱਦਾ ਦਿੰਦਾ ਹਾਂ ਕਿ ਜ਼ਰੂਰ ਆਉਣ ਔਰ ਬੱਚਿਆਂ ਨੂੰ ਨਾਲ ਲੈ ਕੇ ਆਉਣ ਔਰ ਦੇਖਣ ਕਿ ਉਹਨਾਂ ਨੇ ਉਹਨਾਂ ਦੀ ਸ਼ਹਾਦਤ ਕਿੱਡੀ ਵੱਡੀ ਸ਼ਹਾਦਤ ਸੀ। ਉਹਨਾਂ ਦੀ ਸ਼ਹਾਦਤ ਤੇ ਸਾਨੂੰ ਮਾਣ ਹੈ। ਅਸੀਂ ਉਹਨਾਂ ਨੂੰ ਉਹਨਾਂ ਦੀ ਯਾਦ ਦੇ ਵਿੱਚ ਲਾਈਟ ਐਂਡ ਸਾਊਂਡ ਕਰ ਰਹੇ ਹਾਂ। ਹਿਸਟਰੀ ਬਾਰੇ ਸਾਨੂੰ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਉਹਨਾਂ ਨੇ ਕਿਸ ਤਰ੍ਹਾਂ ਕੌਮ ਦੇ ਲਈ ਆਪਣੀ ਜਾਨ ਦਿੱਤੀ ਹੈ ਔਰ ਉਹਦੇ ਲਈ ਪੂਰੀਆਂ ਤਿਆਰੀਆਂ ਚੱਲ ਰਹੀਆਂ। ਤੁਸੀਂ ਜਿਸ ਤਰ੍ਹਾਂ ਦੇਖ ਹੀ ਰਹੇ ਹੋ, ਪਿੱਛੇ ਸਟੇਜ ਲੱਗ ਰਹੀ ਹੈ, ਸਾਊਂਡ ਬੜਾ ਅੱਛਾ ਲਾਈਟ ਐਂਡ ਸਾਊਂਡ ਸ਼ੋਅ ਹੋਏਗਾ। ਟ੍ਰੈਫਿਕ ਦੇ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਆ, ਪਾਰਕਿੰਗ ਦੀ ਵਿਵਸਥਾ ਕੀਤੀ ਜਾ ਰਹੀ ਹੈ, ਲਾਅ ਐਂਡ ਆਰਡਰ ਦੀ ਸਾਰੀ ਵਿਵਸਥਾ ਹੈ, ਪਾਣੀ ਦੀ ਵਿਵਸਥਾ ਸਾਰੀ ਕੀਤੀ ਜਾ ਰਹੀ ਹੈ ਔਰ ਕਿ ਆਉਣ ਵਾਲੀ ਜਨਤਾ ਨੂੰ ਕੋਈ ਵੀ ਜਿਹੜੀ ਹੈ ਅਸੁਵਿਧਾ ਨਾ ਹੋ।
ਸਰ, ਹੋਰ ਇਸ ਨੂੰ ਲੈ ਕੇ ਮਤਲਬ ਕਿ ਕਿਹੜੀਆਂ ਕਿਹੜੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਜਿਹੜੇ ਪ੍ਰੀਕੋਸ਼ਨ ਦੇ ਤੌਰ ਤੇ ਜਿਹੜੀਆਂ ਤਿਆਰੀਆਂ ਦੇ ਵਿੱਚ ਹੁੰਦੀਆਂ, ਕਿਉਂਕਿ ਖਾਸ ਤੌਰ ਤੇ ਟ੍ਰੈਫਿਕ ਦੀ ਸਮੱਸਿਆ ਤਾਂ ਜਿਹੜੀ ਸਾਹਮਣੇ ਆਉਂਦੀ ਆ, ਲੇਕਿਨ ਇਹ ਜਿਹੜੀ ਸ਼ਹਾਦਤ ਦਾ ਜਿਹੜਾ ਪ੍ਰੋਗਰਾਮ ਹੈਗਾ ਇਹ ਲੋਕਾਂ ਨੂੰ ਜਾਂ ਬੱਚਿਆਂ ਨੂੰ ਵੀ ਇਹਦੇ ਮਤਲਬ ਕਿ ਜਾਗਰੂਕ ਕੀਤਾ ਜਾਏਗਾ ਤੇ ਜਾਂ ਜਿਹੜਾ Firozpur ਦੇ ਜਿਹੜੇ ਲੋਕ ਹੈ ਸਿਰਫ ਉਹ ਹੀ ਇੱਥੇ ਜਾ ਕੇ ਪਹੁੰਚਣ?
ਤੇ ਨਹੀਂ, ਬੱਚਿਆਂ ਨੂੰ ਅਸੀਂ ਸਾਰੇ ਪ੍ਰਿੰਸੀਪਲਸ ਨੂੰ, ਸਕੂਲ ਦੇ ਪ੍ਰਿੰਸੀਪਲ, ਕਾਲਜ ਦੇ ਪ੍ਰਿੰਸੀਪਲਸ ਨੂੰ ਸੱਦਾ ਦਿੱਤਾ ਔਰ ਕਿ ਬੱਚਿਆਂ ਦੇ ਨਾਲ ਪੇਰੈਂਟਸ ਜ਼ਰੂਰ ਆਉਣ ਔਰ ਬੱਚਿਆਂ ਨੂੰ ਪਤਾ ਚੱਲਣਾ ਚਾਹੀਦਾ ਔਰ ਉਹਨਾਂ ਲਈ ਬਹੁਤ ਜ਼ਰੂਰੀ ਹੈ ਕਿ ਸਾਡਾ ਇਤਿਹਾਸ ਕੀ ਹੈ, ਨੌਵੀਂ ਪਾਤਸ਼ਾਹੀ ਦਾ ਕੀ ਰੋਲ ਸੀਗਾ ਉਸ ਵੇਲੇ, ਉਹਨਾਂ ਨੇ ਕਿਸ ਤਰ੍ਹਾਂ ਸ਼ਹਾਦਤ ਦਿੱਤੀ, ਕੌਮ ਨੂੰ ਕੌਮ ਲਈ ਆਪਣੀ ਸ਼ਹਾਦਤ ਦਿੱਤੀ। ਉਸ ਲਈ ਪੁਖਤਾ ਇੰਤਜ਼ਾਮ ਨੇ, ਪਾਰਕਿੰਗ ਦੇ ਚਾਰ ਪਲੇਸ ਡਿਸਾਈਡ ਕੀਤੇ ਨੇ ਅਸੀਂ ਕਿ ਟ੍ਰੈਫਿਕ ਦੀ ਕੋਈ ਸਮੱਸਿਆ ਨਾ ਆਏ, ਲਾਅ ਐਂਡ ਆਰਡਰ ਦਾ ਪੂਰਾ ਇੰਤਜ਼ਾਮ ਕੀਤਾ ਜਾ ਰਿਹਾ ਹੈ। ਉਸ ਗੱਲੋਂ ਪੂਰੀ ਕਿਸੇ ਨੂੰ ਕੋਈ ਅਸੁਵਿਧਾ ਨਾ ਹੋਏ ਪਬਲਿਕ ਨੂੰ ਔਰ ਉਹ ਬੜਾ ਇੱਥੋਂ ਅੱਛਾ ਮੈਸੇਜ ਲੈ ਕੇ ਜਾਣ, ਬੱਚੇ ਸਿੱਖ ਕੇ ਜਾਣ, ਇਹ ਸਾਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਇਸ ਸਰਕਾਰ ਵੱਲੋਂ ਜਿਹੜੀ ਹੈ ਪਹਿਲ ਕਦਮੀ ਕੀਤੀ ਗਈ ਹੈ, ਕਿਉਂਕਿ ਗੁਰੂਆਂ ਦੇ ਨਾਲ ਜਿਹੜੀ ਆ ਉਹਨਾਂ ਦੀ ਸ਼ਹਾਦਤਾਂ ਬਾਰੇ ਜਾਣ ਕਰਾਉਣ ਵਾਸਤੇ ਇਹ ਕਿੱਡਾ ਕੁ ਵੱਡਾ ਤੁਸੀਂ ਕਦਮ ਇਹਨੂੰ ਦੇਖ ਰਹੇ ਹੋ?
ਹਾਂ, ਬਹੁਤ ਵੱਡੀ ਗੱਲ ਹੈ ਜੀ। ਦੇਖੋ, ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹਨੂੰ ਪਤਾ ਹੋਣਾ ਚਾਹੀਦਾ ਕਿ ਸਾਡੀ ਨੌਵੀਂ ਪਾਤਸ਼ਾਹੀ guru tegh bahadur ji ਨੇ ਕੀ ਸ਼ਹਾਦਤ ਕਿਉਂ ਦਿੱਤੀ। ਨਹੀਂ ਤਾਂ ਉਸ ਵੇਲੇ ਇੰਨਾ ਕਨਵਰਸ਼ਨ ਦਾ, ਮੁਗਲ ਐਮਪਾਇਰ ਦੇ ਸਮੇਂ ਦੇ ਵਿੱਚ ਕਨਵਰਸ਼ਨ ਬੜੀ ਜ਼ੋਰਾਂ ਤੇ ਸੀ ਤੇ ਉਹਨਾਂ ਨੇ ਕੌਮ ਦੀ ਰੱਖਿਆ ਲਈ ਕਸ਼ਮੀਰੀ ਪੰਡਤਾਂ ਦੇ ਕਹਿਣ ਦੇ ਉੱਤੇ ਆਪਣਾ ਸਿਰ ਵਾਰ ਦਿੱਤਾ ਤੇ ਬਹੁਤ ਵੱਡੀ ਸ਼ਹਾਦਤ ਆ, ਉਹਨੂੰ ਅਸੀਂ ਪ੍ਰਣਾਮ ਕਰਦੇ ਹਾਂ। ਔਰ ਸਾਨੂੰ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ, ਆਉਣ ਵਾਲੀ ਜਨਰੇਸ਼ਨ ਨੂੰ, ਕਿ ਸਾਡੇ ਗੁਰੂਆਂ ਨੇ ਸਾਡੇ ਸਮਾਜ ਲਈ, ਕੌਮ ਲਈ ਕੀ ਕੀਤਾ ਹੈ। ਤੇ ਬੜਾ ਜ਼ਰੂਰੀ ਬੱਚਿਆਂ ਨੂੰ ਆਉਣਾ ਚਾਹੀਦਾ, ਮਾਪਿਆਂ ਨੂੰ ਅੱਗੇ ਪਹਿਲ ਕਦਮੀ ਕਰਨੀ ਚਾਹੀਦੀ ਕਿ ਉਹਨਾਂ ਨੂੰ ਨਾਲ ਲੈ ਕੇ ਆਉਣ, ਉਹਨਾਂ ਨੂੰ ਸਬਕ ਦੇਣ, ਸਿੱਖਣ। ਜੀ ਹਾਂਜੀ, ਇਹ ਸਰਕਾਰ ਵੱਲੋਂ ਬਹੁਤ ਹੀ ਅੱਛਾ ਉਪਰਾਲਾ ਹੈ, ਇਹ ਤਾਂ ਵਧੀਆ, ਬਹੁਤ ਅੱਛੀ ਚੀਜ਼ ਹੈ, ਬਹੁਤ ਅੱਛਾ ਕਰ ਰਹੇ ਨੇ।
ਇਹ ਪਹਿਲੀ ਵਾਰੀ ਕਰਵਾਇਆ ਜਾ ਰਿਹਾ?
Thank you, thank you.
Thank you so much, thank. ਇਹ ਸੀ ਸਾਡੇ ਨਾਲ ਮੌਜੂਦ ਜਿਹੜੇ ਏਡੀਸੀ ਸਾਹਿਬ, ਜਿਨ੍ਹਾਂ ਨੇ ਦੱਸਿਆ ਵੀ ਇਹ ਜਿਹੜਾ ਉਪਰਾਲਾ ਜਿਹੜਾ ਸਰਕਾਰ ਵੱਲੋਂ ਕੀਤਾ ਜਾ ਰਿਹਾ, ਇੱਕ ਆਪਣੇ ਆਪ ਦੇ ਵਿੱਚ ਇੱਕ ਸਰਾਹਨੀय ਹੈਗਾ, ਕਿਉਂਕਿ ਇਸ ਜਿਹੜੇ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਤਿੰਨ ਸੌ ਪੰਜਾਹਵਾਂ ਜਿਹੜਾ ਸ਼ਹੀਦੀ ਦਿਹਾੜਾ ਹੈਗਾ, ਉਹਦੇ ਨਾਲ ਜਿਹੜਾ ਵੀ ਲੋਕਾਂ ਨੂੰ ਜਿਹੜਾ ਵੀ ਉਹਦੀ ਜਾਗਰੂਕ ਕੀਤਾ ਜਾ ਸਕੇ ਵੀ ਔਰ ਪਤਾ ਚੱਲ ਸਕੇ ਵੀ ਇਹ ਗੁਰੂਆਂ ਨੇ ਇਹ ਜਿਹੜੀ ਆ ਸ਼ਹਾਦਤ ਹੈ ਉਹ ਕਿਸ ਤਰ੍ਹਾਂ ਦਿੱਤੀ। ਉਸ ਨੂੰ ਲੈ ਕੇ ਜਿਹੜੀਆਂ ਸਾਰੀਆਂ ਤਿਆਰੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ, ਲਾਈਟ ਐਂਡ ਸਾਊਂਡ ਦੀ ਜਿਹੜੀ ਆ ਵੀ ਉਹ ਵਿਵਸਥਾ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਜਿਹੜਾ ਪ੍ਰਸ਼ਾਸਨਿਕ ਅਮਲਾ ਹੈਗਾ ਉਹ ਪੂਰੀ ਜਿਹੜੀ ਤਿਆਰੀਆਂ ਵਿੱਚ ਜੁਟਿਆ ਹੋਇਆ ਤੇ ਸਟੇਜ ਜਿਹੜੀ ਆ ਉਹ ਜਿਹੜੀ ਆ ਲੱਗਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ, ਜਿਹਦੇ ਵਿੱਚ ਦਿਖਾਇਆ ਜਾਏਗਾ ਵੀ ਗੁਰੂਆਂ ਦੀ ਜਿਹੜੀ ਆ ਸ਼ਹਾਦਤ ਜਦੋਂ ਹੋਈ ਸੀਗੇ ਤਾਂ ਉਸ ਸਮੇਂ ਦੇ ਵਿੱਚ ਉਹਨਾਂ ਨੇ ਇਸ ਸ਼ਹਾਦਤ ਨੂੰ ਕਿਉਂ ਜਿਹੜੀ ਆ ਇਹ ਸ਼ਹਾਦਤ ਜਿਹੜੀ ਆ ਦਿੱਤੀ ਆ, ਉਸ ਵਾਸਤੇ ਜਿਹੜਾ ਜਾਗਰੂਕ ਕੀਤਾ ਜਾ ਰਿਹਾ। ਸਾਰੇ ਜਿਹੜੇ ਸ਼ਹਿਰ ਨਿਵਾਸੀਆਂ ਨੂੰ ਸੁਨੇਹਾ ਜਿਹੜਾ ਇੱਕ ਸੰਦੇਸ਼ ਵੀ ਦਿੱਤਾ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਵੀ ਇੱਥੇ ਜਿਹੜੇ ਆ ਵੱਧ ਚੜ੍ਹ ਕੇ ਜਿਹੜੇ ਇੱਥੇ ਆਉਣ ਤੇ ਤਾਂ ਕਿ ਗੁਰੂਆਂ ਦੀ ਜਿਹੜੀ ਸ਼ਹਾਦਤ ਕਿਵੇਂ ਹੋਈ ਸੀ ਉਹਦੇ ਬਾਰੇ ਜਾਗਰੂਕ ਹੋਣ ਤੇ ਆਪਣੇ ਬੱਚਿਆਂ ਨੂੰ ਵੀ ਜਿਹੜੇ ਨਾਲ ਲੈ ਕੇ ਆਉਣ, ਤਾਂ ਕਿ ਬੱਚੇ ਵੀ ਜਿਹੜੇ ਆ ਉਹ ਜਾਗਰੂਕ ਹੋ ਜਾਣ ਵੀ ਇਹ ਜਿਹੜੀ ਆ ਗੁਰੂਆਂ ਦੀ ਜਿਹੜੀ ਸ਼ਹਾਦਤ ਹੁੰਦੀ ਆ, ਗੁਰੂਆਂ ਨੇ ਜਿਹੜੇ ਕੌਮ ਵਾਸਤੇ ਕੀ ਕੁਝ ਕੀਤਾ, ਉਹਦੇ ਬਾਰੇ ਵੀ ਜਿਹੜੇ ਬੱਚੇ ਆ ਉਹ ਜਾਣਕਾਰੀਆਂ ਜਿਹੜੀਆਂ ਹਾਸਲ ਉਹ ਕਰ ਸਕਣ। ਤੁਸੀਂ ਦੇਖ ਸਕਦੇ ਹੋ ਵੀ ਇਸ ਟਾਈਮ ਜਿਹੜੀਆਂ ਤਸਵੀਰਾਂ ਦੇ ਵਿੱਚ ਵੀ ਕਿਸ ਤਰ੍ਹਾਂ ਜਿਹੜੀਆਂ ਤਿਆਰੀਆਂ ਜੋਰਾਂ ਸ਼ੋਰਾਂ ਤੇ ਹੋ ਰਹੀਆਂ, ਕਿਉਂਕਿ ਕੱਲ੍ਹ ਇਹ ਸਮਾਗਮ ਜਿਹੜਾ ਰੱਖਿਆ ਗਿਆ, ਇਹ ਜੇ ਇੱਕ ਘੰਟੇ ਦੇ ਵਾਸਤੇ ਜਿਹੜਾ ਇਹ ਲਾਈਟ ਐਂਡ ਸਾਊਂਡ ਜਿਹੜਾ ਉਹ ਹੋਵੇਗਾ Firozpur ਦੇ ਵਿੱਚ, ਜਿਸ ਦੀਆਂ ਤਿਆਰੀਆਂ ਤੁਸੀਂ ਦੇਖ ਰਹੇ ਹੋ ਵੀ ਕਿਸ ਤਰ੍ਹਾਂ ਪ੍ਰਸ਼ਾਸਨ ਜਿਹੜਾ ਵੀ ਉਹ ਪੂਰਾ ਪੱਬਾ ਭਾਰ ਹੁੰਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਸਰਕਾਰ ਵੱਲੋਂ ਇਹ ਜਿਹੜੀ ਪਹਿਲ ਕਦਮੀ ਕੀਤੀ ਗਈ ਹੈ ਆਪਣੇ ਆਪ ਦੇ ਵਿੱਚ ਵੀ ਇੱਕ ਵਧੀਆ ਕਦਮ ਹੈ ਜਿਹੜਾ ਉਹ ਮਤਲਬ ਦੱਸਿਆ ਜਾ ਰਿਹਾ, ਕਿਉਂਕਿ ਲੋਕਾਂ ਨੂੰ ਵੀ ਗੁਰੂਆਂ ਦੇ ਨਾਲ ਜਿਹੜੀ ਆ ਗੁਰੂਆਂ ਦੀ ਸ਼ਹਾਦਤ ਬਾਰੇ ਜਾਣੂ ਕਰਾਉਣ ਵਾਸਤੇ ਇਹ ਜਿਹੜੇ ਆ ਵੀ ਇਹ ਪ੍ਰੋਗਰਾਮ ਜਿਹੜਾ ਕਰਵਾਇਆ ਜਾ ਰਿਹਾ, ਕਿਉਂਕਿ ਅੱਜ ਦੀ ਜ਼ਿਆਦਾਤਰ ਜਿਹੜੀ ਪੀੜ੍ਹੀ ਹੈ ਉਹ ਵੀ ਕਹਿ ਸਕਦੇ ਆ ਮੋਬਾਈਲਾਂ ਤੇ ਨਹੀਂ ਰੁੱਝੀ ਹੋਈ ਹੈ, ਵੀ ਗੁਰੂਆਂ ਨੂੰ ਜਾਂ ਇਤਿਹਾਸ ਬਾਰੇ ਜਿਹੜੀ ਆ ਉਹ ਇੰਨੀ ਜਾਣਕਾਰੀਆਂ ਨਹੀਂ ਰੱਖਦੀਆਂ, ਜਿਸ ਕਰਕੇ ਇਤਿਹਾਸ ਦੇ ਨਾਲ ਜਿਹੜੇ ਜੋੜਨ ਵਾਸਤੇ ਬੱਚਿਆਂ ਨੂੰ ਇਹ ਜਿਹੜੇ ਆ ਪ੍ਰੋਗਰਾਮ ਕਰਵਾਉਣੇ ਅਤੀ ਜ਼ਰੂਰੀ ਸੀ, ਜਿਹਨੂੰ ਦੇਖਦੇ ਹੋਏ ਪ੍ਰਸ਼ਾਸਨ ਵੱਲੋਂ ਤੇ ਸਰਕਾਰਾਂ ਵੱਲੋਂ ਇਹ ਫੈਸਲਾ ਲਿਆ ਗਿਆ ਵੀ ਇਹੋ ਜਿਹੇ ਜਿਹੜੇ ਪ੍ਰੋਗਰਾਮ ਹੋਣ ਤਾਂ ਜੋ ਬੱਚਿਆਂ ਨੂੰ ਜਿਹੜੀ ਆ ਵਧੀਆ ਜਾਣਕਾਰੀਆਂ ਜਿਹੜੀਆਂ ਪ੍ਰਾਪਤ ਹੋਣ, ਉਹਨਾਂ ਦੇ ਜਿਹੜੇ ਪਰਿਵਾਰਿਕ ਜਿਹੜੇ ਲੋਕ ਹੈ ਉਹ ਵੀ ਇੱਥੇ ਨਾਲ ਆਉਣ, ਕਿਉਂਕਿ ਜਿਹੜੇ ਪਰਿਵਾਰਿਕ ਲੋਕ ਜਿਹੜੇ ਹੁੰਦੇ ਆ ਉਹ ਆਪਣੇ ਬੱਚਿਆਂ ਨੂੰ ਇਸ ਮੌਕੇ ਤੇ ਲੈ ਕੇ ਆਉਣ, ਕਿਉਂਕਿ ਬੱਚਿਆਂ ਦਾ ਧਿਆਨ ਵੀ ਜਿਹੜਾ ਇਹ ਗੁਰੂਆਂ ਵੱਲ ਜਾਵੇ ਵੀ ਉਹਨਾਂ ਦੀ ਸ਼ਹਾਦਤਾਂ ਬਾਰੇ ਪਤਾ ਲੱਗਣ ਵੀ ਇਹਨਾਂ ਨੇ ਜਿਹੜਾ ਕੌਮ ਵਾਸਤੇ ਕੀ ਕੀਤਾ, ਕਿਉਂਕਿ ਉਸ ਵਕਤ ਕੀ ਹਾਲਾਤ ਸੀਗੇ ਜਦੋਂ ਇਹ ਕੁਰਬਾਨੀਆਂ ਜਿਹੜੀਆਂ ਦੇਣੀਆਂ ਪਈਆਂ, ਸ਼ਹਾਦਤਾਂ ਜਿਹੜੀਆਂ ਉਹ ਦੇਣੀਆਂ ਪਈਆਂ। ਇਸ ਚੀਜ਼ ਨੂੰ ਲੈ ਕੇ ਜੋੜ ਕੇ ਜਿਹੜਾ ਇਸ ਨੂੰ ਦੇਖਿਆ ਜਾ ਸਕਦਾ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੀਆਂ ਤਿਆਰੀਆਂ ਉਹ ਅਮਲ 'ਚ ਲਿਆਂਦੀਆਂ ਜਾ ਰਹੀਆਂ, ਪੂਰੀਆਂ ਪੁਰਜ਼ੋਰ ਜਿਹੜੀਆਂ ਹਰ ਸੰਭਵ ਜਿਹੜੀਆਂ ਕੋਸ਼ਿਸ਼ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਜਿਹੜੀ ਆ ਇਹਦੇ ਵਿੱਚ ਨਾ ਰਵੇ, ਤੇ ਜਿਸ ਨੂੰ ਲੈ ਕੇ ਜਿਹੜਾ ਪ੍ਰੋਗਰਾਮ ਦੇ ਜਿਹੜਾ ਹੋਵੇ ਉਹ ਲੋਕਾਂ ਵਾਸਤੇ ਸਮਰਪਿਤ ਹੋਵੇ, ਖਾਸ ਤੌਰ ਤੇ ਬੱਚਿਆਂ ਵਾਸਤੇ ਤੇ ਬੱਚਿਆਂ ਦੇ ਪਰਿਵਾਰ ਵਾਸਤੇ ਜਿਹੜੇ ਇੱਥੇ ਮੌਜੂਦ ਰਹਿਣਗੇ, ਉਹਨਾਂ ਨੂੰ ਜਿਹੜਾ ਇੱਕ ਮੈਸੇਜ ਐਵੇਂ ਦਾ ਜਾਵੇ ਵੀ ਉਹਨਾਂ ਨੂੰ ਗੁਰੂਆਂ ਦੀ ਜਿਹੜੀ ਸ਼ਹਾਦਤਾਂ ਬਾਰੇ ਪੂਰੀ ਜਾਣਕਾਰੀ ਜਿਹੜੀ ਆ ਇੱਥੇ ਜ਼ਰੂਰ ਮਿਲੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਤਿੰਨ ਸੌ ਪੰਜਾਹਵਾਂ ਜਿਹੜਾ ਸ਼ਹੀਦੀ ਦਿਹਾੜਾ ਮਨਾਉਣ ਵਾਸਤੇ ਪੰਜਾਬ ਸਰਕਾਰ ਜਿਹੜੀ ਹੈ ਉਹ ਪੱਬਾਂ ਭਾਰ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਇਹਨਾਂ ਸ਼ਹੀਦੀ ਦਿਹਾੜੇ ਨੂੰ ਮਨਾਉਣ ਵਾਸਤੇ ਲਾਈਟ ਐਂਡ ਸਾਊਂਡ ਦਾ ਜਿਹੜਾ ਪ੍ਰੋਗਰਾਮ Firozpur ਵਿੱਚ ਰੱਖਿਆ ਗਿਆ ਤੇ ਸਾਡੇ ਨਾਲ ਮੌਜੂਦ ਨੇ ਅਧਿਕਾਰੀ ਏਡੀਸੀ ਸਾਹਿਬ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਸ ਤਰ੍ਹਾਂ ਦੀ ਜਿਹੜੀ ਹੈ ਤਿਆਰੀ ਜਿਹੜੀ ਅਮਲ 'ਚ ਲਿਆਂਦੀ ਜਾ ਰਹੀ ਹੈ ਤਾਂ ਜੋ ਲੋਕਾਂ ਨੂੰ ਵੱਧ ਤੋਂ ਵੱਧ ਇੱਕ ਮੈਸੇਜ ਦਿੱਤਾ ਜਾ ਸਕੇ ਗੁਰੂਆਂ ਦੀ ਜਿਹੜੀ ਹੈ ਸ਼ਹਾਦਤ ਦੇ ਨਾਲ ਜੋੜਨ ਦਾ। ਸਰ ਨਮਸਕਾਰ ਜੀ।
ਨਮਸਕਾਰ ਜੀ, ਨਮਸਕਾਰ।
ਸਰ, ਇਹ ਜਿਹੜਾ ਪ੍ਰੋਗਰਾਮ ਹੋ ਰਿਹਾ ਸਰ, ਕੀ ਇਹ ਮੈਸੇਜ ਲੋਕਾਂ ਨੂੰ ਦੇਣ ਜਾ ਰਿਹਾ?
ਆ ਸਾਢੇ ਤਿੰਨ ਸੌ ਸਾਲਾ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਦਾ ਜੋ ਸਮਾਰੋਹ ਹੈ, ਜੋ ਸਮਰਪਿਤ ਦਿਨ ਹੈ, ਉਹ 'ਚ ਲਾਈਟ ਐਂਡ ਸਾਊਂਡ ਸ਼ੋਅ ਜਿਹੜਾ ਹੋਣ ਜਾ ਰਿਹਾ। ਕੱਲ ਪੰਜ ਵਜੇ ਐਂਟਰੀ ਟਾਈਮ ਹੈ ਔਰ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਸੱਦਾ ਦਿੰਦਾ ਹਾਂ ਕਿ ਜ਼ਰੂਰ ਆਉਣ ਔਰ ਬੱਚਿਆਂ ਨੂੰ ਨਾਲ ਲੈ ਕੇ ਆਉਣ ਔਰ ਦੇਖਣ ਕਿ ਉਹਨਾਂ ਨੇ ਉਹਨਾਂ ਦੀ ਸ਼ਹਾਦਤ ਕਿੱਡੀ ਵੱਡੀ ਸ਼ਹਾਦਤ ਸੀ। ਉਹਨਾਂ ਦੀ ਸ਼ਹਾਦਤ ਤੇ ਸਾਨੂੰ ਮਾਣ ਹੈ। ਅਸੀਂ ਉਹਨਾਂ ਨੂੰ ਉਹਨਾਂ ਦੀ ਯਾਦ ਦੇ ਵਿੱਚ ਲਾਈਟ ਐਂਡ ਸਾਊਂਡ ਕਰ ਰਹੇ ਹਾਂ। ਹਿਸਟਰੀ ਬਾਰੇ ਸਾਨੂੰ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਕਿ ਉਹਨਾਂ ਨੇ ਕਿਸ ਤਰ੍ਹਾਂ ਕੌਮ ਦੇ ਲਈ ਆਪਣੀ ਜਾਨ ਦਿੱਤੀ ਹੈ ਔਰ ਉਹਦੇ ਲਈ ਪੂਰੀਆਂ ਤਿਆਰੀਆਂ ਚੱਲ ਰਹੀਆਂ। ਤੁਸੀਂ ਜਿਸ ਤਰ੍ਹਾਂ ਦੇਖ ਹੀ ਰਹੇ ਹੋ, ਪਿੱਛੇ ਸਟੇਜ ਲੱਗ ਰਹੀ ਹੈ, ਸਾਊਂਡ ਬੜਾ ਅੱਛਾ ਲਾਈਟ ਐਂਡ ਸਾਊਂਡ ਸ਼ੋਅ ਹੋਏਗਾ। ਟ੍ਰੈਫਿਕ ਦੇ ਪੁਖਤਾ ਇੰਤਜ਼ਾਮ ਕੀਤੇ ਜਾ ਰਹੇ ਆ, ਪਾਰਕਿੰਗ ਦੀ ਵਿਵਸਥਾ ਕੀਤੀ ਜਾ ਰਹੀ ਹੈ, ਲਾਅ ਐਂਡ ਆਰਡਰ ਦੀ ਸਾਰੀ ਵਿਵਸਥਾ ਹੈ, ਪਾਣੀ ਦੀ ਵਿਵਸਥਾ ਸਾਰੀ ਕੀਤੀ ਜਾ ਰਹੀ ਹੈ ਔਰ ਕਿ ਆਉਣ ਵਾਲੀ ਜਨਤਾ ਨੂੰ ਕੋਈ ਵੀ ਜਿਹੜੀ ਹੈ ਅਸੁਵਿਧਾ ਨਾ ਹੋ।
ਸਰ, ਹੋਰ ਇਸ ਨੂੰ ਲੈ ਕੇ ਮਤਲਬ ਕਿ ਕਿਹੜੀਆਂ ਕਿਹੜੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਜਿਹੜੇ ਪ੍ਰੀਕੋਸ਼ਨ ਦੇ ਤੌਰ ਤੇ ਜਿਹੜੀਆਂ ਤਿਆਰੀਆਂ ਦੇ ਵਿੱਚ ਹੁੰਦੀਆਂ, ਕਿਉਂਕਿ ਖਾਸ ਤੌਰ ਤੇ ਟ੍ਰੈਫਿਕ ਦੀ ਸਮੱਸਿਆ ਤਾਂ ਜਿਹੜੀ ਸਾਹਮਣੇ ਆਉਂਦੀ ਆ, ਲੇਕਿਨ ਇਹ ਜਿਹੜੀ ਸ਼ਹਾਦਤ ਦਾ ਜਿਹੜਾ ਪ੍ਰੋਗਰਾਮ ਹੈਗਾ ਇਹ ਲੋਕਾਂ ਨੂੰ ਜਾਂ ਬੱਚਿਆਂ ਨੂੰ ਵੀ ਇਹਦੇ ਮਤਲਬ ਕਿ ਜਾਗਰੂਕ ਕੀਤਾ ਜਾਏਗਾ ਤੇ ਜਾਂ ਜਿਹੜਾ Firozpur ਦੇ ਜਿਹੜੇ ਲੋਕ ਹੈ ਸਿਰਫ ਉਹ ਹੀ ਇੱਥੇ ਜਾਗਰੂਕ ਪਹੁੰਚਣ?
ਤੇ ਨਹੀਂ, ਬੱਚਿਆਂ ਨੂੰ ਅਸੀਂ ਸਾਰੇ ਪ੍ਰਿੰਸੀਪਲਸ ਨੂੰ, ਸਕੂਲ ਦੇ ਪ੍ਰਿੰਸੀਪਲ, ਕਾਲਜ ਦੇ ਪ੍ਰਿੰਸੀਪਲਸ ਨੂੰ ਸੱਦਾ ਦਿੱਤਾ ਔਰ ਕਿ ਬੱਚਿਆਂ ਦੇ ਨਾਲ ਪੇਰੈਂਟਸ ਜ਼ਰੂਰ ਆਉਣ ਔਰ ਬੱਚਿਆਂ ਨੂੰ ਪਤਾ ਚੱਲਣਾ ਚਾਹੀਦਾ ਔਰ ਉਹਨਾਂ ਲਈ ਬਹੁਤ ਜ਼ਰੂਰੀ ਹੈ ਕਿ ਸਾਡਾ ਇਤਿਹਾਸ ਕੀ ਹੈ, ਨੌਵੀਂ ਪਾਤਸ਼ਾਹੀ ਦਾ ਕੀ ਰੋਲ ਸੀਗਾ ਉਸ ਵੇਲੇ, ਉਹਨਾਂ ਨੇ ਕਿਸ ਤਰ੍ਹਾਂ ਸ਼ਹਾਦਤ ਦਿੱਤੀ, ਕੌਮ ਨੂੰ ਕੌਮ ਲਈ ਆਪਣੀ ਸ਼ਹਾਦਤ ਦਿੱਤੀ। ਉਸ ਲਈ ਪੁਖਤਾ ਇੰਤਜ਼ਾਮ ਨੇ, ਪਾਰਕਿੰਗ ਦੇ ਚਾਰ ਪਲੇਸ ਡਿਸਾਈਡ ਕੀਤੇ ਨੇ ਅਸੀਂ ਕਿ ਟ੍ਰੈਫਿਕ ਦੀ ਕੋਈ ਸਮੱਸਿਆ ਨਾ ਆਏ, ਲਾਅ ਐਂਡ ਆਰਡਰ ਦਾ ਪੂਰਾ ਇੰਤਜ਼ਾਮ ਕੀਤਾ ਜਾ ਰਿਹਾ ਹੈ। ਉਸ ਗੱਲੋਂ ਪੂਰੀ ਕਿਸੇ ਨੂੰ ਕੋਈ ਅਸੁਵਿਧਾ ਨਾ ਹੋਏ ਪਬਲਿਕ ਨੂੰ ਔਰ ਉਹ ਬੜਾ ਇੱਥੋਂ ਅੱਛਾ ਮੈਸੇਜ ਲੈ ਕੇ ਜਾਣ, ਬੱਚੇ ਸਿੱਖ ਕੇ ਜਾਣ, ਇਹ ਸਾਰੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਇਹ ਇਸ ਸਰਕਾਰ ਵੱਲੋਂ ਜਿਹੜੀ ਹੈ ਪਹਿਲ ਕਦਮੀ ਕੀਤੀ ਗਈ ਹੈ, ਕਿਉਂਕਿ ਗੁਰੂਆਂ ਦੇ ਨਾਲ ਜਿਹੜੀ ਆ ਉਹਨਾਂ ਦੀ ਸ਼ਹਾਦਤਾਂ ਬਾਰੇ ਜਾਣ ਕਰਾਉਣ ਵਾਸਤੇ ਇਹ ਕਿੱਡਾ ਕੁ ਵੱਡਾ ਤੁਸੀਂ ਕਦਮ ਇਹਨੂੰ ਦੇਖ ਰਹੇ ਹੋ?
ਹਾਂ, ਬਹੁਤ ਵੱਡੀ ਗੱਲ ਹੈ ਜੀ। ਦੇਖੋ, ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹਨੂੰ ਪਤਾ ਹੋਣਾ ਚਾਹੀਦਾ ਕਿ ਸਾਡੀ ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ ਨੇ ਕੀ ਸ਼ਹਾਦਤ ਕਿਉਂ ਦਿੱਤੀ। ਨਹੀਂ ਤਾਂ ਉਸ ਵੇਲੇ ਇੰਨਾ ਕਨਵਰਸ਼ਨ ਦਾ, ਮੁਗਲ ਇੰਪਾਇਰ ਦੇ ਸਮੇਂ ਦੇ ਵਿੱਚ ਕਨਵਰਸ਼ਨ ਬੜੀ ਜ਼ੋਰਾਂ ਤੇ ਸੀ ਤੇ ਉਹਨਾਂ ਨੇ ਕੌਮ ਦੀ ਰੱਖਿਆ ਲਈ ਕਸ਼ਮੀਰੀ ਪੰਡਤਾਂ ਦੇ ਕਹਿਣ ਦੇ ਉੱਤੇ ਆਪਣਾ ਸਿਰ ਵਾਰ ਦਿੱਤਾ ਤੇ ਬਹੁਤ ਵੱਡੀ ਸ਼ਹਾਦਤ ਆ, ਉਹਨੂੰ ਅਸੀਂ ਪ੍ਰਣਾਮ ਕਰਦੇ ਹਾਂ। ਔਰ ਸਾਨੂੰ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ, ਆਉਣ ਵਾਲੀ ਜਨਰੇਸ਼ਨ ਨੂੰ, ਕਿ ਸਾਡੇ ਗੁਰੂਆਂ ਨੇ ਸਾਡੇ ਸਮਾਜ ਲਈ, ਕੌਮ ਲਈ ਕੀ ਕੀਤਾ ਹੈ। ਤੇ ਬੜਾ ਜ਼ਰੂਰੀ ਬੱਚਿਆਂ ਨੂੰ ਆਉਣਾ ਚਾਹੀਦਾ, ਮਾਪਿਆਂ ਨੂੰ ਅੱਗੇ ਪਹਿਲ ਕਦਮੀ ਕਰਨੀ ਚਾਹੀਦੀ ਕਿ ਉਹਨਾਂ ਨੂੰ ਨਾਲ ਲੈ ਕੇ ਆਉਣ, ਉਹਨਾਂ ਨੂੰ ਸਬਕ ਦੇਣ, ਸਿੱਖਣ। ਜੀ ਹਾਂਜੀ, ਇਹ ਸਰਕਾਰ ਵੱਲੋਂ ਬਹੁਤ ਹੀ ਅੱਛਾ ਉਪਰਾਲਾ ਹੈ, ਇਹਦੇ ਵਧੀਆ ਬਹੁਤ ਅੱਛੀ ਚੀਜ਼ ਹੈ, ਬਹੁਤ ਅੱਛਾ ਕਰ ਰਹੇ ਨੇ।
ਇਹ ਪਹਿਲੀ ਵਾਰੀ ਕਰਵਾਇਆ ਜਾ ਰਿਹਾ?
Thank you, thank you.
Thank you so much, thank. ਇਹ ਸੀ ਸਾਡੇ ਨਾਲ ਮੌਜੂਦ ਜਿਹੜੇ ਏਡੀਸੀ ਸਾਹਿਬ, ਜਿਨ੍ਹਾਂ ਨੇ ਦੱਸਿਆ ਵੀ ਇਹ ਜਿਹੜਾ ਉਪਰਾਲਾ ਜਿਹੜਾ ਸਰਕਾਰ ਵੱਲੋਂ ਕੀਤਾ ਜਾ ਰਿਹਾ, ਇੱਕ ਆਪਣੇ ਆਪ ਦੇ ਵਿੱਚ ਇੱਕ ਸਰਾਹਨੀय ਹੈਗਾ, ਕਿਉਂਕਿ ਇਸ ਜਿਹੜੇ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਤਿੰਨ ਸੌ ਪੰਜਾਹਵਾਂ ਜਿਹੜਾ ਸ਼ਹੀਦੀ ਦਿਹਾੜਾ ਹੈਗਾ, ਉਹਦੇ ਨਾਲ ਜਿਹੜਾ ਵੀ ਲੋਕਾਂ ਨੂੰ ਜਿਹੜਾ ਵੀ ਉਹਦੀ ਜਾਗਰੂਕ ਕੀਤਾ ਜਾ ਸਕੇ ਵੀ ਔਰ ਪਤਾ ਚੱਲ ਸਕੇ ਵੀ ਇਹ ਗੁਰੂਆਂ ਨੇ ਇਹ ਜਿਹੜੀ ਆ ਸ਼ਹਾਦਤ ਹੈ ਉਹ ਕਿਸ ਤਰ੍ਹਾਂ ਦਿੱਤੀ। ਉਸ ਨੂੰ ਲੈ ਕੇ ਜਿਹੜੀਆਂ ਸਾਰੀਆਂ ਤਿਆਰੀਆਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ, ਲਾਈਟ ਐਂਡ ਸਾਊਂਡ ਦੀ ਜਿਹੜੀ ਆ ਵੀ ਉਹ ਵਿਵਸਥਾ ਜਿਹੜੀ ਇੱਥੇ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਿਹੜਾ ਜਿਹੜਾ ਪ੍ਰਸ਼ਾਸਨਿਕ ਅਮਲਾ ਹੈਗਾ ਉਹ ਪੂਰੀ ਜਿਹੜੀ ਤਿਆਰੀਆਂ ਵਿੱਚ ਜੁਟਿਆ ਹੋਇਆ ਤੇ ਸਟੇਜ ਜਿਹੜੀ ਆ ਉਹ ਜਿਹੜੀ ਆ ਲੱਗਦੀ ਹੋਈ ਸਾਫ਼ ਤੌਰ ਤੇ ਦਿਖਾਈ ਦੇ ਰਹੀ ਹੈ, ਜਿਹਦੇ ਵਿੱਚ ਦਿਖਾਇਆ ਜਾਏਗਾ ਵੀ ਗੁਰੂਆਂ ਦੀ ਜਿਹੜੀ ਆ ਸ਼ਹਾਦਤ ਜਦੋਂ ਹੋਈ ਸੀਗੀ ਤਾਂ ਉਸ ਸਮੇਂ ਦੇ ਵਿੱਚ ਉਹਨਾਂ ਨੇ ਇਸ ਸ਼ਹਾਦਤ ਨੂੰ ਕਿਉਂ ਜਿਹੜੀ ਆ ਇਹ ਸ਼ਹਾਦਤ ਜਿਹੜੀ ਆ ਦਿੱਤੀ ਹੈ, ਉਸ ਵਾਸਤੇ ਜਿਹੜਾ ਜਾਗਰੂਕ ਕੀਤਾ ਜਾ ਰਿਹਾ। ਸਾਰੇ ਜਿਹੜੇ ਸ਼ਹਿਰ ਨਿਵਾਸੀਆਂ ਨੂੰ ਸੁਨੇਹਾ ਜਿਹੜਾ ਇੱਕ ਸੰਦੇਸ਼ ਵੀ ਦਿੱਤਾ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਵੀ ਇੱਥੇ ਜਿਹੜੇ ਆ ਵੱਧ ਚੜ੍ਹ ਕੇ ਜਿਹੜੇ ਇੱਥੇ ਆਉਣ ਤੇ ਤਾਂ ਕਿ ਗੁਰੂਆਂ ਦੀ ਜਿਹੜੀ ਸ਼ਹਾਦਤ ਕਿਵੇਂ ਹੋਈ ਸੀ ਉਹਦੇ ਬਾਰੇ ਜਾਗਰੂਕ ਹੋਣ ਤੇ ਆਪਣੇ ਬੱਚਿਆਂ ਨੂੰ ਵੀ ਜਿਹੜੇ ਨਾਲ ਲੈ ਕੇ ਆਉਣ, ਤਾਂ ਕਿ ਬੱਚੇ ਵੀ ਜਿਹੜੇ ਆ ਉਹ ਜਾਗਰੂਕ ਹੋ ਜਾਣ ਵੀ ਇਹ ਜਿਹੜੀ ਆ ਗੁਰੂਆਂ ਦੀ ਜਿਹੜੀ ਸ਼ਹਾਦਤ ਹੁੰਦੀ ਆ, ਗੁਰੂਆਂ ਨੇ ਜਿਹੜੇ ਕੌਮ ਵਾਸਤੇ ਕੀ ਕੁਝ ਕੀਤਾ, ਉਸ ਬਾਰੇ ਵੀ ਜਿਹੜੇ ਬੱਚੇ ਆ ਉਹ ਜਾਣਕਾਰੀਆਂ ਜਿਹੜੀਆਂ ਹਾਸਿਲ ਉਹ ਕਰ ਸਕਣ। ਤੁਸੀਂ ਦੇਖ ਸਕਦੇ ਹੋ ਵੀ ਇਸ ਟਾਈਮ ਜਿਹੜੀਆਂ ਤਸਵੀਰਾਂ ਦੇ ਵਿੱਚ ਵੀ ਕਿਸ ਤਰ੍ਹਾਂ ਜਿਹੜੀਆਂ ਤਿਆਰੀਆਂ ਜੋਰਾਂ ਸ਼ੋਰਾਂ ਤੇ ਹੋ ਰਹੀਆਂ, ਕਿਉਂਕਿ ਕੱਲ੍ਹ ਇਹ ਸਮਾਗਮ ਜਿਹੜਾ ਰੱਖਿਆ ਗਿਆ, ਇਹ ਜੇ ਇੱਕ ਘੰਟੇ ਦੇ ਵਾਸਤੇ ਜਿਹੜਾ ਇਹ ਲਾਈਟ ਐਂਡ ਸਾਊਂਡ ਜਿਹੜਾ ਉਹ ਹੋਵੇਗਾ Firozpur ਦੇ ਵਿੱਚ, ਜਿਸ ਦੀਆਂ ਤਿਆਰੀਆਂ ਤੁਸੀਂ ਦੇਖ ਰਹੇ ਹੋ ਵੀ ਕਿਸ ਤਰ੍ਹਾਂ ਪ੍ਰਸ਼ਾਸਨ ਜਿਹੜਾ ਵੀ ਉਹ ਪੂਰਾ ਪੱਬਾ ਭਾਰ ਹੁੰਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਸਰਕਾਰ ਵੱਲੋਂ ਇਹ ਜਿਹੜੀ ਪਹਿਲ ਕਦਮੀ ਕੀਤੀ ਗਈ ਹੈ ਆਪਣੇ ਆਪ ਦੇ ਵਿੱਚ ਵੀ ਇੱਕ ਵਧੀਆ ਕਦਮ ਹੈ ਜਿਹੜਾ ਉਹ ਮਤਲਬ ਦੱਸਿਆ ਜਾ ਰਿਹਾ, ਕਿਉਂਕਿ ਲੋਕਾਂ ਨੂੰ ਵੀ ਗੁਰੂਆਂ ਦੇ ਨਾਲ ਜਿਹੜੀ ਆ ਗੁਰੂਆਂ ਦੀ ਸ਼ਹਾਦਤ ਬਾਰੇ ਜਾਣੂ ਕਰਾਉਣ ਵਾਸਤੇ ਇਹ ਜਿਹੜੇ ਆ ਵੀ ਇਹ ਪ੍ਰੋਗਰਾਮ ਜਿਹੜਾ ਕਰਵਾਇਆ ਜਾ ਰਿਹਾ, ਕਿਉਂਕਿ ਅੱਜ ਦੀ ਜ਼ਿਆਦਾਤਰ ਜਿਹੜੀ ਪੀੜ੍ਹੀ ਹੈ ਉਹ ਵੀ ਕਹਿ ਸਕਦੇ ਆ ਮੋਬਾਈਲਾਂ ਤੇ ਨਹੀਂ ਰੁੱਝੀ ਹੋਈ ਹੈ, ਵੀ ਗੁਰੂਆਂ ਨੂੰ ਜਾਂ ਇਤਿਹਾਸ ਬਾਰੇ ਜਿਹੜੀ ਆ ਉਹ ਇੰਨੀ ਜਾਣਕਾਰੀਆਂ ਨਹੀਂ ਰੱਖਦੀਆਂ, ਜਿਸ ਕਰਕੇ ਇਤਿਹਾਸ ਦੇ ਨਾਲ ਜਿਹੜੇ ਜੋੜਨ ਵਾਸਤੇ ਬੱਚਿਆਂ ਨੂੰ ਇਹ ਜਿਹੜੇ ਆ ਪ੍ਰੋਗਰਾਮ ਕਰਵਾਉਣੇ ਅਤੀ ਜ਼ਰੂਰੀ ਸੀ, ਜਿਹਨੂੰ ਦੇਖਦੇ ਹੋਏ ਪ੍ਰਸ਼ਾਸਨ ਵੱਲੋਂ ਤੇ ਸਰਕਾਰਾਂ ਵੱਲੋਂ ਇਹ ਫੈਸਲਾ ਲਿਆ ਗਿਆ ਵੀ ਇਹੋ ਜਿਹੇ ਜਿਹੜੇ ਪ੍ਰੋਗਰਾਮ ਹੋਣ ਤਾਂ ਜੋ ਬੱਚਿਆਂ ਨੂੰ ਜਿਹੜੀ ਆ ਵਧੀਆ ਜਾਣਕਾਰੀਆਂ ਜਿਹੜੀਆਂ ਪ੍ਰਾਪਤ ਹੋਣ, ਉਹਨਾਂ ਦੇ ਜਿਹੜੇ ਪਰਿਵਾਰਿਕ ਜਿਹੜੇ ਲੋਕ ਹੈ ਉਹ ਵੀ ਇੱਥੇ ਨਾਲ ਆਉਣ, ਕਿਉਂਕਿ ਜਿਹੜੇ ਪਰਿਵਾਰਿਕ ਲੋਕ ਜਿਹੜੇ ਹੁੰਦੇ ਆ ਉਹ ਆਪਣੇ ਬੱਚਿਆਂ ਨੂੰ ਇਸ ਮੌਕੇ ਤੇ ਲੈ ਕੇ ਆਉਣ, ਕਿਉਂਕਿ ਬੱਚਿਆਂ ਦਾ ਧਿਆਨ ਵੀ ਜਿਹੜਾ ਇਹ ਗੁਰੂਆਂ ਵੱਲ ਜਾਵੇ, ਵੀ ਉਹਨਾਂ ਦੀ ਸ਼ਹਾਦਤਾਂ ਬਾਰੇ ਪਤਾ ਲੱਗਣ ਵੀ ਇਹਨਾਂ ਨੇ ਜਿਹੜਾ ਕੌਮ ਵਾਸਤੇ ਕੀ ਕੀਤਾ, ਕਿਉਂਕਿ ਉਸ ਵਕਤ ਕੀ ਹਾਲਾਤ ਸੀਗੇ ਜਦੋਂ ਇਹ ਕੁਰਬਾਨੀਆਂ ਜਿਹੜੀਆਂ ਦੇਣੀਆਂ ਪਈਆਂ, ਸ਼ਹਾਦਤਾਂ ਜਿਹੜੀਆਂ ਉਹ ਦੇਣੀਆਂ ਪਈਆਂ। ਇਸ ਚੀਜ਼ ਨੂੰ ਲੈ ਕੇ ਜੋੜ ਕੇ ਜਿਹੜਾ ਇਸ ਨੂੰ ਦੇਖਿਆ ਜਾ ਸਕਦਾ। ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜਿਹੜੀਆਂ ਤਿਆਰੀਆਂ ਉਹ ਅਮਲ 'ਚ ਲਿਆਂਦੀਆਂ ਜਾ ਰਹੀਆਂ, ਪੂਰੀਆਂ ਪੁਰਜੋਰ ਜਿਹੜੀਆਂ ਹਰ ਸੰਭਵ ਜਿਹੜੀਆਂ ਕੋਸ਼ਿਸ਼ ਪ੍ਰਸ਼ਾਸਨ ਵੱਲੋਂ ਕੀਤੀ ਜਾ ਰਹੀ ਹੈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਜਿਹੜੀ ਆ ਇਹਦੇ ਵਿੱਚ ਨਾ ਰਵੇ, ਤੇ ਜਿਸ ਨੂੰ ਲੈ ਕੇ ਜਿਹੜਾ ਪ੍ਰੋਗਰਾਮ ਦੇ ਜਿਹੜਾ ਹੋਵੇ ਉਹ ਲੋਕਾਂ ਵਾਸਤੇ ਸਮਰਪਿਤ ਹੋਵੇ, ਖਾਸ ਤੌਰ ਤੇ ਬੱਚਿਆਂ ਵਾਸਤੇ ਤੇ ਬੱਚਿਆਂ ਦੇ ਪਰਿਵਾਰ ਵਾਸਤੇ ਜਿਹੜੇ ਇੱਥੇ ਮੌਜੂਦ ਰਹਿਣਗੇ, ਉਹਨਾਂ ਨੂੰ ਜਿਹੜਾ ਇੱਕ ਮੈਸੇਜ ਐਵੇਂ ਦਾ ਜਾਵੇ ਵੀ ਉਹਨਾਂ ਨੂੰ ਗੁਰੂਆਂ ਦੀ ਜਿਹੜੀ ਸ਼ਹਾਦਤਾਂ ਬਾਰੇ ਪੂਰੀ ਜਾਣਕਾਰੀ ਜਿਹੜੀ ਆ ਇੱਥੇ ਜ਼ਰੂਰ ਮਿਲੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, Firozpur.